ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰਾਇਣ ਚੌੜੇ ਦੇ ਮਿਠਾਈਆਂ ਖਵਾਉਣ ਆਏ ਆ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ। ਉਹ ਮੈਂ ਕਿਹਾ ਯਾਰ ਭੁਲੇਖੇ 'ਚ ਸੀ, ਅੱਜ ਭੁਲੇਖੇ ਦੂਰ ਹੋ ਗਏ। ਉਹ ਵੀਡੀਓ ਵਿਖਾਈਆਂ।
ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਪੁਲਿਸਾਂ ਦੇ ਸਿਰ ਤੇ ਅੰਦਰ ਏਰੀਏ 'ਚ ਮਾਰੋ ਗੋਲੀ ਮਾਰ ਮਾਰ। ਮੈਂ ਆਈ ਨਰੈਣ ਸਿੰਘ ਚੌੜੇ ਨੂੰ ਮੈਂ ਬਸਤੇ 2007 ਚ ਵੰਡੇ ਸੀ, ਜਿਹੜਾ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਸਿੰਘ ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚ ਖਵਾਉਣੀ ਉਹਨਾਂ ਨੂੰ।
ਆ ਪੁਲਿਸ ਖੜੀ ਆ ਜੀ ਮਗਰ।
ਇਹ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦਾ ਮੁੰਡੇ ਮੈਂ ਵੇਖੇ, ਇਹਦੇ ਦਾ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਤੁਹਾਡਾ ਕੀ ਨਾਮ ਹੈ?
ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ। ਔਰ ਮੈਂ ਤਾਂ ਮੇਬੀ ਮੇਰੇ ਘਰ 'ਚ, ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਹੈ ਕੋਈ ਵੀਡੀਓ, ਅੱਜ ਤੱਕ ਤਾਂ ਉਹਨਾਂ ਤੋਂ ਲੁਕੀ ਛਿਪੀ ਨਹੀਂ ਰਹੀ। ਆ ਮੈਂ ਵੀਡੀਓ ਤੁਹਾਨੂੰ ਵਿਖਾਊਂਗਾ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਭੁੱਲਰ ਸਾਹਿਬ, ਤੁਹਾਡਾ ਵੀ ਬੱਚਾ ਘਰ 'ਚ, ਮਤਲਬ ਤੁਹਾਡੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ, ਮਗਰ ਖਲੋਤੀ ਆ, ਇਹ ਵੀ ਸਟੇਜ ਮੈਨੇਜਡ ਹੈ ਫਿਰ? ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰਾਇਣ ਚੌੜੇ ਦੇ ਮਿਠਾਈਆਂ ਖਵਾਉਣ ਆਏ ਆ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਮਨ 'ਚ ਭੁਲੇਖਾ ਕੋਈ ਨਹੀਂ ਜੀ। ਇਹ ਕਿੱਥੋਂ ਉੱਤੋਂ ਨਹੀਂ ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਤੇ। ਗੁਰੂ ਘਰ 'ਚ ਅਰਦਾਸਾਂ, ਬੇਨਤੀਆਂ, ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਆ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ। ਇਹਨਾਂ ਦੇ ਸਵਾਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ, ਮੈਨੂੰ ਨਹੀਂ ਪਤਾ ਜੀ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਜ਼ਦਿਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ, ਔਰ ਹੈ ਗੁਰੂ ਦਾ ਸਿੱਖ, ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬੰਨ੍ਹਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੇ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ, ਨਾ Punjab ਦਾ ਮਾਹੌਲ ਖਰਾਬ ਕਰਨ ਦਿਆਂਗੇ। ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ, ਭਾਈ ਮੈਂ ਉਹਨਾਂ ਦੇ ਖਿਲਾਫ, ਕਿਉਂਕਿ ਮੈਂ ਜਦ ਆ ਹੀ ਗਿਆ ਇਸ ਫੀਲਡ 'ਚ, ਮੇਰੇ ਕੋਲ ਹੁਣ ਰਸਤਾ ਕੋਈ ਨਹੀਂ।
ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ, ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ, ਮੇਰੇ ਤੋਂ ਸੁਣਿਆ ਨਹੀਂ ਜਾਣਾ। ਮਗਰ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ? How could this be allowed in court premises? ਆ ਚਲਾਈ ਇੱਕ ਮਿੰਟ।
ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਪੁਲਿਸਾਂ ਦੇ ਅੰਦਰ ਦੇ ਇੱਥੇ ਮਾਰੋ ਗੋਲੀ ਮਾਰ। ਮੈਂ ਆਈ ਨਰੈਣ ਸਿੰਘ ਚੌੜੇ ਨੂੰ ਮੈਂ ਬਸਤੇ 2007 ਚ ਵੰਡੇ ਸੀ, ਜਦੋਂ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
Narain Singh ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ?
ਮੈਂ ਉਹਨਾਂ ਨੂੰ ਖਾਣੀ ਬਰਫੀ, ਮੈਂ ਬਰਫੀ ਕੱਚ ਖਾਣੀ ਉਹਨਾਂ ਨੇ।
ਆ ਪੁਲਿਸ ਖੜੀ ਹੈ ਜੀ ਮਗਰ।
ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦਾ ਮੁੰਡੇ ਮੈਂ ਵੇਖੇ, ਇਹਦੇ ਦਾ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਤੁਹਾਡਾ ਕੀ ਨਾਮ ਹੈ?
ਇਹ ਮਜੀਠੇ ਜ਼ਿਕਰ ਕਰ ਰਹੀ ਹੈ ਉਦੋਂ ਮਜੀਠੇ ਜਿਹੜਾ ਧਮਾਕਾ ਹੋਇਆ, ਔਰ ਫੇਰ ਕਹਿ ਰਹੀ ਹੈ ਨਹੀਂ, ਮਜੀਠੇ ਧਮਾਕਾ ਨਹੀਂ, ਇਹਦੇ ਘਰ 'ਚ ਧਮਾਕਾ ਕਰਾਓ। ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖੇ ਆ। ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ। ਮੇਰੇ ਨਿਆਣੇ, ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ, ਹੂ don't even ਨੋ, ਉਹ ਪੜ੍ਹ ਰਹੇ ਆ। ਔਰ ਇਹ Punjab ਪੁਲਿਸ ਦੀ ਹਾਜ਼ਰੀ 'ਚ, ਕੋਰਟ ਪ੍ਰੈਮਿਸਿਸ 'ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ। ਮੈਂ ਫੇਰ ਤੁਹਾਨੂੰ ਕਹਿ ਦਿਆਂ, ਇਹ ਗੁਰੂ ਦਾ ਸਿੱਖ ਹੈ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ, ਇਹ ਗਲਤ ਮੈਸੇਜ ਹੈ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ, ਜੋ ਕਹੋਗੇ ਕਰੂੰਗਾ, ਮਗਰ ਜੇ ਕਿਤੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਨਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ Punjab ਦੇ ਮਾਹੌਲ ਲਈ ਤੂੰ ਚੁੱਪ ਕਰ ਜਾ, ਤੂੰ ਇਸ ਏਜੰਡੇ ਦੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ ISI ਦਾ ਏਜੰਡਾ ਹੈ, ਇਹ ਨਹੀਂ ਹੋਣਾ। ਮਜੀਠੀਆ ਮਰ ਜੂ, ਮੌਜ ਨਾਲ ਜਾਊ, ਮਗਰ ਇਸ ਏਜੰਡੇ ਤੇ ਕੰਪਰੋਮਾਈਜ਼ ਨਹੀਂ ਹੋ। I am very clear. ਔਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, because ਇਹ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕਿ ਮਾਨ ਸਾਹਿਬ, ਇਹ ਤੁਹਾਡੀ ਪਾਰਟੀ ਦਾ ਗੱਲ ਕਰਦੀ, ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ। ਔਰ ਮੈਂ ਤਦੇ ਕੱਲ ਵਡਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ, ਕਿਉਂਕਿ ਮਾਨ ਸਾਹਿਬ, ਵਡਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ, ਦਲ ਖਾਲਸਾ ਦੀ ਸਟੇਜ ਤੇ। Do you believe in the constitution? ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ? ਜੇ ਹੋ ਤੇ ਚੰਗਾ, ਤੁਹਾਡੇ ਚਿਹਰੇ ਬੇਨਕਾਬ ਹੋਣ, ਕਿਉਂਕਿ ਆਲ ਦਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ Punjab ਦਾ ਮਾਹੌਲ ਕੀ ਬਣਾਇਆ ਜਾ ਰਿਹਾ, ਉਕਸਾਇਆ ਜਾ ਰਿਹਾ, ਲੋਕਾਂ ਨੂੰ ਥਾਪੀਆਂ ਦਿੱਤੀਆਂ ਜਾ ਰਹੀਆਂ ਨੇ, ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਊ, ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ, ਉਹ ਅਕੋਰਡਿੰਗ ਟੂ them ਗੁਰੂ ਦਾ ਅਸਲ ਸਿੱਖ ਕਹਾਊ। ਨਹੀਂ ਭਾਈ, ਮਾਰੋਗੇ ਤੇ ਇਹ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੈ। ਇਹ ਕਿਤੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ। ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ। ਚਲੋ ਆ ਜਿਹੜੀ ਔਰ ਇਹ ਮੈਂ ਤਾਂ ਇਵੈਂਟ ਮੈਨੇਜਮੈਂਟ ਦਾ ਇਹ ਤਾਂ ਤੁਹਾਨੂੰ ਜ਼ਿਕਰ ਕਰ ਰਿਹਾ ਕਿਉਂਕਿ ਕੇਜਰੀਵਾਲ ਸਾਹਿਬ 17 'ਚ ਵੀ ਬੜਾ ਰੌਲਾ ਪਿਆ ਸੀ, ਜਿਸ ਘਰ 'ਚ ਰਹੇ ਆ, ਬੜਾ ਕੁਝ ਚਰਚਾ ਚੱਲੀ ਆ। ਅੱਜ ਫੇਰ ਉਹ ਹਾਲਾਤ ਪੈਦਾ ਕੀਤੇ ਜਾ ਰਹੇ। What is the agenda today? ਔਰ ਆਹ ਵੀਡੀਓ ਵਿਖਾ ਦੇ ਧਿਆਨ ਨਾਲ, ਜਿਹੜੀ ਹੌਲੀ ਕਰਕੇ।
ਮੇਰੇ ਵਾਲੀ ਸੁਣਾਉਣੀ ਸੁਣਾਉਂਦੇ ਸੀ ਫੋਨ ਕੋਈ ਹੋਰ ਕਰਨੀ ਗੱਲ ਸਰ, ਵੈਸੇ ਕਰ ਦਿਓ ਜੀ, ਆਡੀਓ ਸੁਣਾਉਣੀ ਤਾਂ ਆਡੀਓ ਥੋੜ੍ਹੀ ਸੁਣਾਉਣੀ।
ਥੋੜੀ ਜਿਹੀ ਸੁਣਾਉਣੀ। ਚਲੋ ਮੈਂ now I am going to, ਤੁਸੀਂ ਦਲੇਰੀ ਵੇਖੋ ਤੋਂ ਕੀ ਹੋ ਗਿਆ। ਔਰ ਮੈਂ ਅੱਜ ਮੇਰੀ ਨਾ ਬਾਹਰ ਵੀ ਇਹ ਪ੍ਰੈਸ ਕਾਨਫਰੰਸਾਂ ਬੜੀਆਂ ਵੇਖ ਰਹੇ ਹੋ। ਬਾਹਰ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਗੁਰੂ ਦੇ ਸਿੱਖ ਹੋ ਨਾ ਜੀ, ਅਸੀਂ ਵੀ ਗੁਰੂ ਦੇ ਸਿੱਖ ਹੀ ਹਾਂ। ਇਹ ਠੀਕ ਆ, ਤੁਹਾਨੂੰ ਲੱਗਦਾ ਹੋਣਾ ਕਿ ਤੁਹਾਡੇ ਹਿਸਾਬ ਦੇ ਨਹੀਂ ਆ ਤੇ ਤੁਸੀਂ ਨਹੀਂ ਸਰਟੀਫਿਕੇਟ ਦੇ ਸਕਦੇ ਸਭ। ਸਰਟੀਫਿਕੇਟ ਉਸ ਮਾਲਕ ਨੇ ਦੇਣਾ, ਸਾਹਿਬੇ ਕਮਾਲ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕੁਝ ਬੰਦੇ ਜਿਹੜੇ ਕਹਿੰਦੇ ਜੋ ਅਸੀਂ ਕਹਿਤਾ ਉਹ ਮੰਨੋ ਤਾਂ ਤੁਸੀਂ ਗੁਰੂ ਦੇ ਸਿੱਖ ਹੋ, ਨਹੀਂ ਤਾਂ ਨਹੀਂ ਆ। ਮੈਨੂੰ ਤੁਹਾਡੀ ਸਰਟੀਫਿਕੇਟ ਦੀ ਲੋੜ ਹੀ ਕੋਈ ਨਹੀਂ। ਮਤਲਬ you are nobody to give me a certificate. ਅੱਜ ਉਹਨਾਂ ਨੂੰ ਹੈ ਭਾਈ, ਜੇ ਤੁਸੀਂ ਗੁਰੂ ਘਰ 'ਚ ਗੋਲੀ ਚੱਲਣ ਨੂੰ ਠੀਕ ਸਮਝਦੇ ਹੋ, ਕਿਉਂਕਿ ਪਹਿਲਾਂ ਇੰਦਰਾ ਗਾਂਧੀ ਨੇ ਚਲਾਈ ਸੀ ਔਰ ਹੁਣ ਇਹਨੇ ਚਲਾਈ ਹੈ ਨਰੈਣ ਗਾਂਧੀ ਨੇ। ਮੈਂ ਤਦੇ ਇਹਨੂੰ ਨਰੈਣੂ ਗਾਂਧੀ ਕਹਿਣਾ, ਤੁਸੀਂ ਜੋ ਮਰਜ਼ੀ ਇਹਨੂੰ ਆਖੀ ਜੋ। ਔਰ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਅੱਜ ਜਿਹੜੀ ਮੁਸਤੈਦ ਪੁਲਿਸ ਸੀ ਕਿ ਤੁਸੀਂ ਕਿੱਥੇ ਸੁੱਤੇ ਸੀ ਔਰ ਤੁਸੀਂ ਕੀ ਸਮਝਦੇ ਹੋ? ਮੈਂ ਹੋਰ ਦੱਸਦਾ DGP Sahib, this is for you. ਸਾਰੀ ਮੇਰੀ ਸਿਕਿਉਰਿਟੀ ਵਿਡਰਾਅ ਕਰ ਲਿਓ, ਆਪਦੇ ਕਲੇਜੇ ਨੂੰ ਠੰਡ ਪਾ ਲਿਓ। ਮਗਰ ਜੇ ਤੁਸੀਂ ਸਮਝਦੇ ਹੋ ਬਾਏ ਆਲ these tactics ਜਿਹੜੇ ਅਪਣਾਏ ਜਾ ਰਹੇ ਆ, ਤੁਸੀਂ ਹੁਣ ਮੇਰਾ ਮੂੰਹ ਬੰਦ ਕਰਾ ਦੋ, ਤਾਂ ਜਿੱਦਣ ਸਵਾਸ ਨਿਕਲਣਗੇ ਤੇ ਮੂੰਹ ਬੰਦ ਹੋਊ, ਨਹੀਂ ਤਾਂ ਅਖੀਰ ਤੱਕ ਜੇ ਇਸ ਕੰਮ ਨੂੰ ਵਚਨਬੱਧ ਆ ਭਾਈਚਾਰਕ ਸਾਂਝ ਨੂੰ, ਹਿੰਦੂ ਸਿੱਖ ਏਕਤਾ ਨੂੰ, ਮੈਂ I will till my last breath ਮੈਂ ਲੜੂੰਗਾ। ਮੈਂ ਮਨ ਬਣਾ ਲਿਆ। ਔਰ ਇਹ ਜਿਹੇ ਲੋਕ ਜਦ ਮੇਰੇ ਪਰਿਵਾਰ ਨੂੰ ਥ੍ਰੈਟਨ ਕਰਦੇ ਆ, ਮੇਰੇ ਬੱਚਿਆਂ ਨੂੰ ਥ੍ਰੈਟਨ ਕਰਦੇ ਆ, ਮੇਰਾ ਜਿਹੜਾ ਰਿਜ਼ੋਲਵ ਹੈ ਨਾ ਜੀ, ਉਹ ਮਤਲਬ 500% ਹੋਰ ਰੀਚਾਰਜ ਹੋ ਜਾਂਦਾ ਕਿ ਮੈਂ ਪਹਿਲਾਂ ਨਾਲੋਂ ਵੀ ਤਗੜਾ ਹੋ ਕੇ ਲੜਾਈ ਲੜਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਮੈਂ ਇਸ Punjab ਨੂੰ ਅੱਗ ਬਲਦੀ ਅੱਗ ਚੋਂ ਬਚਾਉਣਾ। ਔਰ ਇਸ ਜੋਕਰ ਚੀਫ ਮਿਨਿਸਟਰ ਜਿਹਦੇ ਲਈ ਇੱਕ ਮਜ਼ਾਕ ਬਣਿਆ ਪਿਆ ਹੈ, ਠੀਕ ਹੈ ਤੇਰੀ ਆਪਦੇ ਨਿਆਣਿਆਂ ਨਾਲ ਨਹੀਂ ਬਣਦੀ, ਇਹ ਜਨਤਕ ਹੈ ਗੱਲ, ਮਗਰ ਸੁਖਬੀਰ ਸਿੰਘ ਬਾਦਲ ਦੇ ਨਿਆਣੇ ਤਾਂ ਉਹਦੀ ਬਹੁਤ ਪਿਆਰ ਕਰਦੇ ਆ ਭਾਈ।
ਔਰ ਜੇ ਉਸ ਕਿਸੇ ਹੋਰ ਸ਼ਰਧਾਲੂ ਜਿਹੜਾ ਉੱਥੇ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਪਰਸਣ ਆਇਆ ਸੀ, ਜੇ ਉਹ ਮਰ ਜਾਂਦਾ, ਉਹਦੇ ਨਿਆਣੇ ਵੀ ਉਹਨੂੰ ਬਹੁਤ ਪਿਆਰ ਕਰਦੇ। ਔਰ ਆ ਮੈਂ ਇੱਕ ਆਡੀਓ ਥੋੜੀ ਜਿਹੀ ਸੁਣਾਉਂਗਾ, ਸਾਰੀ ਨਹੀਂ ਸੁਣਾ ਸਕਦਾ। ਸਾਡੇ ਕਲੇਰ ਸਾਹਿਬ ਨੂੰ ਫੋਨ ਕਰਕੇ ਬਾਹਰਲੋਂ ਬੰਦਾ ਜਰਮਨੀ ਤੋਂ ਫੋਨ ਕਰਕੇ ਕਹਿੰਦਾ, "ਕਲੇਰ, ਬੰਦਾ ਬਣ ਜਾ।" ਬੰਦਾ ਕੀ ਬਣ ਜਾ? ਕਿ ਨਰੈਣ ਸੋ ਨੂੰ ਉਹਨੂੰ ਭਾਈ ਦੱਸਦੇ, ਨਰੈਣੂ ਨੂੰ, ਗਾਂਧੀ ਨੂੰ, ਜਿਹੜਾ ਗੋਲੀ ਚਲਾਵੇ ਉਹਨੂੰ ਭਾਈ ਦੱਸਦੇ। ਕਾਹਦਾ ਭਾਈ ਆ ਭਾਈ ਉਹ? ਮੈਂ ਕਹਿੰਦਾ ਉੱਥੋਂ ਮਾੜਾ ਬੰਦਾ ਕੋਈ ਨਹੀਂ, ਇਨਸਾਨੀਅਤ ਦਾ ਵੈਰੀ ਕੋਈ ਨਹੀਂ। ਤੁਸੀਂ ਬੱਚਿਆਂ ਨੂੰ, ਇਹ ਕਿਹੜੀ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਕਿ ਬੱਚਿਆਂ ਨੂੰ ਜਾ ਕੇ ਤੁਸੀਂ ਥ੍ਰੈਟ ਕਰੋ ਕਿ ਦੋ ਬੱਚੇ ਉਹਨੂੰ ਗੋਲੀ ਮਾਰਿਓ? ਇੱਕ ਮਤਲਬ ਕੀ ਨੇ, ਮਤਲਬ ਕਿਹੜੀ ਸੋਚ ਹੈ ਇਹ? ਕਿਉਂਕਿ ਮੈਨੂੰ ਪਤਾ ਹੈ ਕਿੱਥੋਂ ਬੋਲ ਰਹੀ ਹੈ। ਇਹਦਾ ਸਟੇਸ਼ਨ ਵੀ ਮੈਂ ਕਰੂੰ ਪਰਦਾ ਫਾਸ਼। ਹੁਣ ਪੁਲਿਸ ਕਹਿ ਦੂ ਇਹਨੇ that she is mad, ਫਿਰ ਤੁਸੀਂ ਹਟਾਇਆ ਕਿਉਂ ਨਹੀਂ? ਕੋਰਟ ਇਹ ਉਸ ਦਿਨ ਗਈ ਕੋਰਟ 'ਚ। ਮਤਲਬ look at the timing, look at the whole scenario ਜਿਹੜਾ ਕਵਰ ਹੋ ਰਿਹਾ ਆ। ਥੋੜੀ ਸੁਣ ਲਓ ਜੀ।
ਕੌਣ ਬੋਲ ਰਿਹਾ ਜੀ? ਬੱਬਰ ਖਾਲਸਾ ਜੀ ਐਡਰੈਸ ਤੇ ਯੂਥ ਆਗੂ ਜਰਮਨੀ ਤੋਂ। ਅੱਛਾ ਜੀ। ਫੋਨ ਰਿਕਾਰਡ ਕਰਨੀ ਕਾਲ ਤੇ ਕਰ ਲਓ। ਅੱਛਾ ਜੀ। ਤੁਸੀਂ ਕੱਲ ਬਿਆਨ ਦੇਂਦਾ ਕਿ Narain Singh Chaura ਵਗੈਰਾ ਏਦਾਂ ਏਦਾਂ, ਤੇ ਤੁਹਾਨੂੰ ਤੁਹਾਡੇ ਯੂਥ ਆਗੂ ਨੇ ਇੱਕ ਨੇ ਪੱਗ ਲਾਈ, ਉਹ ਕਿੱਧਰ ਦੀ ਸਿਆਣਪ ਚ?
ਮਤਲਬ ਆ
ਕਿਹੜੇ ਯੂਥ ਆਗੂ ਨੇ ਪੱਗ ਲਾਈ ਹੈ ਜੀ?
ਸਾਰੀ ਗੱਲ ਅਸੀਂ ਨਾ ਆਲਰੇਡੀ ਇਹ ਸ਼ੇਅਰ ਕਰਾਂਗੇ। ਮਤਲਬ ਇਹਦੇ 'ਚ ਪੂਰੀ ਤਸੱਲੀ ਗੱਲਾਂ ਦੀ ਇਹਨਾਂ ਦੀ ਆਪਸ 'ਚ ਹੁੰਦੀ, ਮਗਰ ਉਹਨਾਂ ਦੀ ਹਿੰਮਤ ਵੇਖੋ। ਮਤਲਬ ਇਹਨੂੰ ਸਪਸ਼ਟ ਹੀ ਕਿਹਾ ਗਿਆ ਕਿ ਤੂੰ ਬਹੁਤ ਬੋਲਦਾ ਜਾਂ ਤੁਸੀਂ ਦੋ ਤਿੰਨ ਜਣੇ ਬਹੁਤ ਬੋਲਦੇ ਹੋ, ਚੁੱਪ ਕਰ ਜਾਓ। ਐਨੀ ਸਵਾਲ ਜੀ ਤੁਹਾਡੇ? ਹਾਂਜੀ।
ਮਜੀਠੀਆ ਸਾਹਿਬ, ਰਵਨੀਤ ਬਿੱਟੂ ਵਾਲਾ ਬਿੱਟੂ ਨੇ ਵੀ ਅੱਜ ਬਿਆਨ ਦਿੱਤਾ ਹੈ।
ਦੇਖੋ, ਵੈਸੇ ਤਾਂ ਨਾ ਜਿਹੜਾ ਬੰਦਾ ਮੈਂਟਲੀ ਥੋੜਾ ਅਪਸੈਟ ਹੋਵੇ, ਦੇਖੋ ਇਲੈਕਸ਼ਨ ਹਾਰ ਗਿਆ ਭਾਈ, ਤੁਹਾਨੂੰ ਨਹੀਂ ਸਮਝ ਆਉਣੀ। ਔਰ ਕਈ some people take it to their heart, ਉਹ ਹੀ ਹਾਲ ਹੁੰਦਾ। ਮੈਂ ਉਹਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ ਔਰ ਮੈਂ ਬੀਜੇਪੀ ਵਾਲਿਆਂ ਨੂੰ ਸਪੈਸ਼ਲੀ ਪੁੱਛਣਾ ਚਾਹੁੰਦਾ, ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ 30 ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, AK-47, MP5, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਔਰ Punjab ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ ਤੇ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ। ਦੇਖੋ, ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ, ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਆ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੋ? ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ ਨੇ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ। ਤੀਜੀ ਗੱਲ ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ। Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mr. Amit Shah and Mr. Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ ਰਿਹਾ।